ਫਿਰ ਜਹਾਨ ਖਾਨ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ। ਹਰ ਪਠਾਣ ਇਹ ਕੰਮ ਵੱਧ ਚੜ੍ਹ ਕੇ ਕਰਨਾ ਚਾਹੁੰਦਾ ਸੀ ਤਾਂ ਕਿ ਸ਼ਾਹ ਦੀ ਖੁਸ਼ੀ ਮਿਲ ਸਕੇ। ਸਰੋਵਰ ਨੂੰ ਜਲਦੀ ਤੋਂ ਜਲਦੀ ਮਿੱਟੀ ਤੇ ਮਲਬੇ ਨਾਲ ਭਰ ਦਿੱਤਾ ਗਿਆ। ਤੈਮੂਰ ਸ਼ਾਹ ਨੇ ਖੁਸ਼ ਹੋ ਕੇ ਖਾਨ ਖਾਨ ਨੂੰ ਅੰਮ੍ਰਿਤਸਰ ਦਾ ਸੂਬੇਦਾਰ ਥਾਪਿਆ। ਇੱਧਰ ਦਮਦਮਾ ਸਾਹਿਬ ਇੱਕ ਸਿੰਘ ਸੁਨੇਹਾ ਲੈ ਕੇ ਆਇਆ। ਉਦੋਂ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਦੀਵਾਨ ਵਿੱਚ "ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ" ਸ਼ਬਦ ਦੀ ਕਥਾ ਕਰ ਰਹੇ ਸਨ। ਤੇ ਆ ਕੇ ਉਹਨੇ ਬਾਬਾ ਜੀ ਨੂੰ ਇਹ ਖ਼ਬਰ ਸੁਣਾਈ ਕਿ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਸ਼ਾਹ ਦੇ ਕਹਿਣ ਤੇ ਜਹਾਨ ਖਾਨ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ, ਦਰਬਾਰ ਸਾਹਿਬ ਢਾਹ ਦਿੱਤਾ, ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ। ਬਾਬਾ ਜੀ ਇਸ ਖ਼ਬਰ ਨੂੰ ਸੁਣ ਕੇ ਉੱਠੇ। ਬਾਕੀ ਸਾਰੇ ਸਿੰਘ ਵੀ ਇਹ ਖ਼ਬਰ ਸੁਣ ਕੇ ਵੀਰ ਰਸ ਵਿੱਚ ਆ ਗਏ। ਉਸ 75 ਸਾਲ ਦੇ ਜਰਨੈਲ ਨੂੰ ਰੋਹ ਚੜ੍ਹਿਆ ਤੇ ਕਮਰ ਕਸੇ ਵਿੱਚ ਖੰਡੇ ਨੂੰ ਸਜਾਇਆ ਤੇ ਦਮਦਮਾ ਸਾਹਿਬ ਦੀ ਧਰਤੀ ਤੋਂ ਤੁਰਨ ਵੇਲੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਹੇ ਗੁਰੂ ਰਾਮਦਾਸ ਪਾਤਸ਼ਾਹ, ਕਲਗੀਧਰ ਸੱਚੇ ਪਾਤਸ਼ਾਹ ਜੀ, ਮਾਤਾ ਸਾਹਿਬ ਕੌਰ ਜੀਓ, ਦੁਸ਼ਮਣ ਨੇ ਹਰਿਮੰਦਰ ਸਾਹਿਬ ਦੀ ਘੋਰ ਬੇਅਦਬੀ ਕੀਤੀ ਹੈ ਤੇ ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ ਹੈ। ਆਪ ਜੀ ਦਾ ਖਾਲਸਾ ਦੁਸ਼ਟ ਨੂੰ ਉਸ ਦੀ ਕਰਨੀ ਦਾ ਫਲ ਭੁਗਤਾਉਣ ਲਈ ਤਿਆਰ ਬਰ ਤਿਆਰ ਹੈ। ਗੁਰੂ ਸਾਹਿਬ ਜੀ, ਆਪ ਜੀ ਨੇ ਮਿਹਰਾਂ ਬਖਸ਼ਣੀਆਂ, ਸਿਦਕ ਬਖਸ਼ਣਾ, ਦ੍ਰਿੜਤਾ ਬਖਸ਼ਣੀ, ਕਿਰਪਾ ਕਰਨੀ ਕਿ ਇਹ ਪ੍ਰਣ ਨਿਭ ਜਾਏ। ਬਾਬਾ ਜੀ ਦਾ ਇਹ ਪ੍ਰਣ ਵੇਖ ਕੇ ਮੌਤ ਨੂੰ ਵੀ ਘਬਰਾਹਟ ਹੋਈ ਤੇ ਹੋਣੀ ਹੱਸੀ ਕਿ ਇਹਨਾਂ ਦਾ ਸੀਸ ਤੇ ਹਰਿਮੰਦਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਧੜ ਨਾਲੋਂ ਵੱਖ ਹੋ ਜਾਣਾ ਹੈ। ਸ਼ਾਇਦ ਉਹ ਸਿੰਘਾਂ ਦੇ ਸਿੱਧ ਤੋਂ ਅਣਜਾਣ ਸੀ। ਮੱਥਾ ਟੇਕ ਕੇ ਬਾਬਾ ਜੀ ਨੇ ਸਿੰਘਾਂ ਵੱਲ ਤੱਕਿਆ। ਸਿੰਘਾਂ ਨੇ ਆਪਣੇ ਸ਼ਸਤਰਾਂ ਤੇ ਪਕੜ ਮਜ਼ਬੂਤ ਕਰ ਲਈ, ਚਿਹਰੇ ਤੇ ਲਾਲੀ ਸੂਰਜ ਵਾਂਗ ਭਖ ਰਹੀ ਸੀ। ਬਾਬਾ ਜੀ ਖਾਲਸੇ ਨੂੰ ਸੰਬੋਧਿਤ ਹੋ ਕੇ ਬੋਲੇ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦੁਸ਼ਟ ਦਰਬਾਰ ਸਾਹਿਬ ਤੇ ਚੜ੍ਹ ਕੇ ਆਇਆ ਹੈ ਤੇ ਚੜ੍ਹ ਕੇ ਆਏ ਨੂੰ ਭਾਜੀ ਮੋੜਨੀ ਖਾਲਸਾ ਬਾਖੂਬੀ ਜਾਣਦਾ ਹੈ। ਸਿੱਖ ਹਰ ਇੱਕ ਜ਼ੁਲਮ ਨੂੰ ਸਹਿ ਸਕਦਾ ਹੈ, ਪਰ ਹਰਿਮੰਦਰ ਸਾਹਿਬ ਦੀ ਬੇਅਦਬੀ ਸਹਿਣ ਨਹੀਂ ਕਰ ਸਕਦਾ। ਉਹ ਹਰਿਮੰਦਰ ਜਿੱਥੇ ਆਪ ਅਕਾਲ ਪੁਰਖ ਨੇ ਮਿੱਟੀ ਤੇ ਬੱਠਲ ਚੁੱਕ ਕੇ ਸਰੋਵਰ ਦੀ ਖੁਦਾਈ ਦੀ ਸੇਵਾ ਕੀਤੀ, ਦੁਸ਼ਟਾਂ ਨੇ ਉਹ ਸਰੋਵਰ ਪੂਰ ਕੇ ਸਾਡੀ ਅਣਖ ਨੂੰ ਵੰਗਾਰ ਰਿਹਾ ਹੈ। ਹੁਣ ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਹੈ। ਸ਼ਹੀਦੀ ਗਾਨੇ ਬੰਨ੍ਹ ਲਵੋ ਅੱਜ। ਲਾੜੀ ਮੌਤ ਨੂੰ ਵਰਨ ਲਈ ਕਮਰ ਕਸੇ ਕੱਸ ਲਵੋ। ਤੁਹਾਡੀਆਂ ਤੇਗਾਂ ਨੂੰ ਮਿਆਨਾਂ ਉਦੋਂ ਹੀ ਨਸੀਬ ਹੋਣ, ਜਿੰਨੀ ਦੇਰ ਬੇਅਦਬੀ ਦਾ ਬਦਲਾ ਪੂਰਾ ਨਹੀਂ ਹੋ ਜਾਂਦਾ ਤੇ ਮੁਗਲਾਂ ਦੇ ਸਿਰ ਧੜ ਤੋਂ ਅਲੱਗ ਨਹੀਂ ਹੋ ਜਾਂਦੇ।
ਤੁਰਨ ਵੇਲੇ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਭਾਈ ਨੱਥਾ ਸਿੰਘ ਜੀ ਤੇ ਕਰੀਬੀ ਸਿੰਘਾਂ ਨੂੰ ਸੌਂਪ ਦਿੱਤੀ ਤੇ ਬਾਕੀ ਸਾਰਾ ਜੱਥਾ ਬਾਬਾ ਦੀਪ ਸਿੰਘ ਜੀ ਦੇ ਮਗਰ ਚੱਲ ਪਿਆ ਤੇ ਉਹਨਾਂ ਵਿੱਚੋਂ ਇੱਕ ਵਿਦਿਆਰਥੀ ਸ਼ਬਦ ਗਾ ਰਿਹਾ ਸੀ। ਗਗਨ ਦਮਾਮਾ ਬਾਜੀਓ ਪਰਿਓ ਨਿਸਾਨੈ, ਘਾਉ ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ। ਦਾਉ ਮਰਤਾ ਮਰਤਾ ਜਗ ਮੂਆ ਮਰ ਭੀ ਨਾ ਜਾਣੈ ਕੋਈ ਐਸੀ ਮਰਨੀ, ਜੋ ਮਰੈ ਬਹੁਰ ਨਾ ਮਰਨਾ ਹੋਏ। ਬਾਬਾ ਪਾ ਸਿੰਘ ਜੀ ਜਦੋਂ ਦਮਦਮਾ ਸਾਹਿਬ ਤੋਂ ਚੱਲੇ ਸਨ ਤਾਂ ਉਹਨਾਂ ਨੇ ਆਪਣੇ ਪਿੱਛੇ ਨਹੀਂ ਸੀ ਵੇਖਿਆ ਕਿ ਕਿੰਨੇ ਸਿੰਘ ਨਾਲ ਹਨ ਤੇ ਕਿੰਨੇ ਨਹੀਂ। ਦਰਬਾਰ ਸਾਹਿਬ ਦੀ ਬੇਅਦਬੀ ਦੀ ਖ਼ਬਰ ਮਾਲਵੇ ਦੇ ਸਾਰੇ ਪਿੰਡਾਂ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਤੇ ਸਿਰਲੱਥ ਯੋਧੇ ਉਹਨਾਂ ਦੇ ਜਥੇ ਨਾਲ ਰਲਦੇ ਗਏ। ਬਾਜ ਬਣ ਕੇ ਸਿੰਘ ਬਟੇਰਿਆਂ ਦਾ ਸ਼ਿਕਾਰ ਕਰਨ ਨਿਕਲੇ। ਜਿਵੇਂ ਗਿੱਦੜ ਦੀ ਵੰਕਾਰ ਦਾ ਜਵਾਬ ਦੇਣ ਲਈ ਸ਼ੇਰ ਨੇ ਦਾ ਹੈ, ਉਹਨਾਂ ਦੀ ਤੇਜ਼ ਚਾਲ ਚੀਤਿਆਂ ਦੀ ਚਾਲ ਨੂੰ ਵੀ ਮਾਤ ਪਾ ਰਹੀ ਸੀ। ਤਰਨ ਤਾਰਨ ਸਾਹਿਬ ਜਾ ਕੇ ਉਹਨਾਂ ਨੇ ਪਹਿਲਾਂ ਪੜਾਅ ਕੀਤਾ ਤੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ, ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਜੀਓ, ਆਪ ਜੀ ਦੇ ਹਰਿਮੰਦਰ ਸਾਹਿਬ ਦੀ ਦੁਸ਼ਟਾਂ ਨੇ ਭਾਰੀ ਬੇਅਦਬੀ ਕੀਤੀ ਹੈ। ਕੋਈ ਤੇਰੇ ਦਰ ਤੇ ਹੀਰੇ ਜਵਾਹਰਾਤ ਭੇਟ ਕਰਦਾ ਹੈ, ਕੋਈ ਕੀਮਤੀ ਦੁਸ਼ਾਲੇ, ਕੋਈ ਮਾਇਆ ਤੇ ਕੋਈ ਕੜਾਹ ਪ੍ਰਸ਼ਾਦ ਅਰਪਣ ਕਰਦਾ ਏ। ਇਨ੍ਹਾਂ ਸਿਰ ਲੱਥ ਯੋਧਿਆਂ ਤੇ ਇਸ ਨਿਮਾਣੇ ਸੇਵਕ ਦੀ ਆਪ ਜੀ ਦੇ ਚਰਨਾਂ ਪਾਸ ਅਰਦਾਸ, ਬੇਨਤੀ, ਜੋਦੜੀ ਹੈ। ਸੱਚੇ ਪਾਤਸ਼ਾਹ ਜੀਓ, ਇਹ ਸੀਸ ਤੇਰੇ ਦਰ ਦੀ ਅਜ਼ਮਤ ਤੇ ਸ਼ਾਨ ਨੂੰ ਬਰਕਰਾਰ ਰੱਖਣ ਲਈ ਕੁਰਬਾਨ ਹੋ ਜਾਵੇ। ਕਿਰਪਾ ਕਰਨੀ, ਇਹ ਭੇਟ ਪ੍ਰਵਾਨ ਕਰਨੀ ਜੀ। ਤਰਨ ਤਾਰਨ ਸ਼ਹਿਰ ਤੋਂ ਬਾਹਰ ਨਿਕਲ ਕੇ ਬਾਬਾ ਜੀ ਨੇ ਆਪਣਾ 18 ਸੇਰ ਦਾ ਖੰਡਾ ਮਿਆਨੋਂ ਕੱਢਿਆ। ਅਸਮਾਨੋਂ ਬਿਜਲੀ ਲਿਸ਼ਕੀ, ਪਰ ਪਰਤ ਕੇ ਵਾਪਸ ਨਾ ਗਈ। ਸ਼ਾਇਦ ਬਾਬਾ ਜੀ ਦੇ ਖੰਡੇ ਵਿੱਚ ਹੀ ਸਮਾ ਗਈ। ਉਹਨਾਂ ਨੇ ਧਰਤੀ ਦੀ ਹਿੱਕ ਤੇ ਇੱਕ ਲਕੀਰ ਖਿੱਚੀ ਤੇ ਵੰਗਾਰ ਕੇ ਕਿਹਾ, ਇਹ ਲਕੀਰ ਦਲੇਰੀ ਤੇ ਬੁਜ਼ਦਿਲੀ ਦਾ ਫਰਕ ਦੱਸੇਗੀ। ਇਹ ਲਕੀਰ ਸੱਚ ਤੇ ਝੂਠ ਦਾ ਨਿਤਾਰਾ ਕਰੇਗੀ। ਇਹ ਲਕੀਰ ਅੱਜ ਕੌਮ ਦੀ ਆਉਣ ਵਾਲੀ ਤਕਦੀਰ ਲਿਖੇਗੀ। ਇਸ ਲਕੀਰ ਤੋਂ ਆਉਣ ਵਾਲੀਆਂ ਨਸਲਾਂ ਪ੍ਰੇਰਣਾ ਲੈਣਗੀਆਂ। ਜਿਸ ਨੂੰ ਵੀ ਆਪਣਾ ਆਪ ਜਾਂ ਪਰਿਵਾਰ ਪਿਆਰਾ ਹੈ, ਉਹ ਇੱਥੋਂ ਵਾਪਸ ਜਾ ਸਕਦਾ ਹੈ ਤੇ ਜਿਸ ਨੂੰ ਗੁਰੂ ਦੁਰੂ ਦੀ ਸਿੱਖੀ ਪਿਆਰੀ ਹੈ, ਉਹੀ ਇਸ ਲਕੀਰ ਨੂੰ ਪਾਰ ਕਰੇ। ਸਿੰਘਾਂ ਲਈ ਤਾਂ ਅਜਿਹੇ ਮੌਕਿਆਂ ਦਾ ਚਾਅ ਆਪਣੇ ਵਿਆਹ ਨਾਲੋਂ ਜ਼ਿਆਦਾ ਹੁੰਦਾ ਹੈ ਤੇ ਸ਼ਹਾਦਤ ਲਈ ਅਜਿਹੀ ਵੰਗਾਰਾ ਪਾਰ ਕਰਕੇ ਹੀ ਜਾਈਦਾ ਹੁੰਦਾ ਨਾ, ਨੇ ਆਪਣੀਆਂ ਲਿਸ਼ਕਦੀਆਂ ਤੇਗਾਂ ਵੱਲ ਤੱਕ ਕੇ ਸੋਚਿਆ, ਅੱਜ ਇਹਨਾਂ ਦੀ ਪਿਆਸ ਮੁਗਲਾਂ ਦੇ ਖੂਨ ਨਾਲ ਬੁਝੇਗੀ। ਹੌਸਲੇ ਤੇ ਭਾਰੀ ਜੁੱਸੇ ਵਾਲੇ ਦਲੇਰ ਮਰਤਾ ਸਾਵੇ, ਅੱਜ ਜੇ ਹਿਮਾਲ ਵੀ ਆਣ ਖਲੋ ਜਾਵੇ ਤਾਂ ਇਹ ਉਹਨੂੰ ਵੀ ਰਾਖ ਕਰ ਦੇਣਗੇ।
ਕੋਈ ਵੀ ਅਜਿਹਾ ਸਿੰਘ ਤੇ ਚੰਗੀ ਨਹੀਂ ਸੀ ਜਿਸ ਨੇ ਇਸ ਲਕੀਰ ਨੂੰ ਪਾਰ ਨਾ ਕੀਤਾ ਹੋ। ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ। ਇੱਕ ਬਾਬਾ ਖੰਡੇ ਵਾਲਾ ਲੜ ਗਿਆ। ਬਾਬਾ ਦੀਪ ਸਿੰਘ ਜੀ ਦੀ ਅਗਲੀ ਸਾਖੀ ਦੇਖਣ ਲਈ ਪੇਜ ਨੂੰ ਫਾਲੋ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਣਾ।